ਫੇਰ ਆ ਕੇ ਬਾਪੂ ਕਹਿੰਦੇ ਨੇ। ਹੁਣ ਆਪਾਂ ਨੂੰ ਇਹਨਾਂ ਦੀਆਂ ਚਾਲਾਂ ਦਾ ਪਤਾ ਲੱਗ ਗਿਆ, ਆਪਾਂ ਨੂੰ ਸਮਝ ਆ ਗਈ। ਵੀਰੋ ਤੇ ਭੈਣੋ, ਜੇ ਆਪਾਂ ਵੱਡੇ ਇਕੱਠ ਕਰਾਂਗੇ, ਆਪਣੇ ਵੱਡੇ ਇਕੱਠਾਂ ਨਾਲ ਹੀ ਇਹ ਸਰਕਾਰਾਂ ਝੁਕਣਗੀਆਂ। ਆਪਾਂ ਨੂੰ ਹੁਣ ਸਰਕਾਰਾਂ ਦੀਆਂ ਚਾਲਾਂ ਦਾ ਪਤਾ ਲੱਗ ਗਿਆ, ਆਪਾਂ ਨੂੰ ਸਮਝ ਆ ਗਈ। ਜੇ ਆਪਾਂ ਸਾਰੇ ਮਜ਼ਦੂਰ, ਕਿਸਾਨ, ਮੇਰੀਆਂ ਮਾਵਾਂ, ਭੈਣਾਂ, ਸਾਰੇ ਆਪਾਂ ਇਕੱਠੇ ਹੋਵਾਂਗੇ, ਆਪਣਾ ਵੱਡਾ ਏਕਾ ਹੋਊਗਾ, ਆਪਾਂ ਵੱਡੇ ਇਕੱਠ ਕਰਾਂਗੇ ਤਾਂ ਸਰਕਾਰਾਂ ਝੁਕਣਗੀਆਂ। ਸਰਕਾਰਾਂ ਨੂੰ ਪਤਾ ਲੱਗ ਜੂ ਫਿਰ ਵੀ ਇਹਨਾਂ ਦਾ ਏਕਾ ਹੈ, ਇਹ ਸਾਤੋਂ ਹਿਸਾਬ ਕਿਤਾਬ ਲੈਣਗੇ। ਜਿਵੇਂ ਆਪਾਂ ਨੂੰ ਆ ਕੇ 5 ਸਾਲਾਂ ਬਾਅਦ ਆਪਣੇ ਹਾੜੇ ਮਿੰਨਤਾਂ ਕਰਦੇ ਨੇ ਵੋਟਾਂ ਵੇਲੇ, ਪਿੱਛੋਂ ਆਪਣੀ ਕੋਈ ਬਾਤ ਨਹੀਂ ਪੁੱਛਦਾ। ਭੈਣੋ ਤੇ ਵੀਰੋ, ਆਪਣੇ ਪਿੰਡ 'ਚ ਆ ਕੇ ਕਦੇ ਖੜੇ ਨਹੀਂ, ਕਦੇ ਆਪਾਂ ਨੂੰ ਪੁੱਛਿਆ ਨਹੀਂ ਵੀ ਤੁਹਾਨੂੰ ਕਾਹਦੀ ਲੋੜ ਹੈ, ਕੀ ਤੁਹਾਡਾ ਕਰਨਾ ਹੈ, ਕੀ ਤੁਹਾਨੂੰ ਦੁੱਖ ਹੈ। ਕੋਈ ਆਪਾਂ ਨੂੰ ਨਾ ਕੋਈ ਆਪਣੀਆਂ ਨੌਕਰੀਆਂ, ਨਾ ਆਪਾਂ ਨੂੰ ਆਪਣੇ ਕੋਈ ਹੱਕ, ਨਾ ਆਪਾਂ ਨੂੰ ਕੋਈ ਆਪਣੀਆਂ ਜ਼ਮੀਨਾਂ ਦੇ ਫਸਲਾਂ ਦੇ ਭਾਅ, ਕੋਈ ਨਹੀਂ ਆਪਣੀ ਬਾਤ ਪੁੱਛਦਾ। ਜੇ ਆਪਾਂ ਆਪਣੇ ਹੱਕ ਬਚਾਉਣੇ ਨੇ ਤਾਂ ਆਪਾਂ ਨੂੰ ਵੱਡੇ ਏਕੇ ਦੀ ਲੋੜ ਹੈ। ਮੇਰੀਆਂ ਭੈਣੋ ਤੇ ਵੀਰੋ, ਤੁਹਾਨੂੰ ਸਭ ਨੂੰ ਇਹੀ ਬੇਨਤੀ ਹੈ ਵੀ ਕੱਲ੍ਹ ਨੂੰ ਬਰਨਾਲੇ ਦੇ ਵਿੱਚ ਦਾਣਾ ਮੰਡੀ 'ਚ ਵੱਡੀ ਰੈਲੀ ਹੋ ਰਹੀ ਹੈ ਆਪਣੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਸਾਰਿਆਂ ਨੂੰ ਭੈਣਾਂ ਤੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਕੱਲ੍ਹ ਨੂੰ ਇਹ ਰੈਲੀ ਦੇ ਵਿੱਚ ਪਹੁੰਚੋ। ਜੇ ਆਪਣੇ ਵੱਡੇ ਇਕੱਠ ਹੋਣਗੇ, ਫਿਰ ਸਰਕਾਰਾਂ ਨੂੰ ਪਤਾ ਲੱਗੂਗਾ ਵੀ ਇਹਨਾਂ ਨੂੰ ਪਤਾ ਸਭ ਕਾਸੇ ਦਾ, ਇਹ ਹੁਣ ਸਾਡੀਆਂ ਗੱਲਾਂ 'ਚ ਨਹੀਂ ਆਉਂਦੇ। ਆਪਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਆਪਾਂ ਇਹਨਾਂ ਦੀਆਂ ਚਾਲਾਂ ਨੂੰ ਸਮਝ ਚੁੱਕੇ ਹਾਂ। ਆਪਣੇ ਹੱਕ ਆਪਾਂ ਨੂੰ ਆਪ ਹੀ ਲੈਣੇ ਪੈਣਗੇ, ਸਰਕਾਰਾਂ ਨਹੀਂ ਆਪਾਂ ਨੂੰ ਭੈਣੋ।